ਗੁਰਾਇਆਂ ਵਿਖੇ ਵਾਪਰੇ ਸੜਕ ਹਾਦਸੇ ਵਿੱਚ ਇੱਕ ਤੋਂ ਬਾਅਦ ਤਿੰਨ ਕਾਰਾਂ ਆਪਸ ਵਿੱਚ ਟਕਰਾਉਣ ਦੀ ਸੂਚਨਾ ਮਿਲੀ ਹੈ। ਇਸ ਹਾਦਸੇ ਵਿੱਚ ਜਿੱਥੇ ਤਿੰਨਾਂ ਕਾਰਾਂ ਬੁਰੀ ਤਰ੍ਹਾਂ ਨਾਲ ਨੁਕਸਾਨੀਆਂ ਗਈਆਂ, ਉੱਥੇ ਇਸ ਹਾਦਸੇ ਦੀ ਇੱਕ ਸੀਸੀਟੀਵੀ ਵੀ ਸਾਹਮਣੇ ਆਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਇਨੋਵਾ ਕਾਰ ਦੇ ਮਾਲਕ ਨੇ ਦੱਸਿਆ ਕਿ ਉਹ ਗੁਰਾਇਆਂ ਵਿਖੇ ਆਪਣੀ ਇਨੋਵਾ ਕਾਰ ਦੇ ਕੇ ਨਵੀਂ ਗੱਡੀ ਲੈਣ ਲਈ ਸ਼ੋਰੂਮ ਵਿੱਚ ਆਇਆ ਸੀ ਤੇ ਉਸਨੇ ਆਪਣੀ ਇਨੋਵਾ ਕਾਰ ਸ਼ੋਰੂਮ ਦੇ ਬਾਹਰ ਖੜੀ ਕੀਤੀ ਹੋਈ ਸੀ ਤੇ ਇਸ ਦੌਰਾਨ ਫਗਵਾੜਾ ਸਾਈਡ ਤੋਂ ਗੁਰਾਇਆਂ ਵੱਲ ਨੂੰ ਆ ਰਹੀ ਇੱਕ ਤੇਜ਼ ਰਫ਼ਤਾਰ ਸਕੋਡਾ ਕਾਰ ਨੇ ਇਨੋਵਾ ਕਾਰ ਨੂੰ ਟੱਕਰ ਮਾਰ ਦਿੱਤੀ। ਇਸ ਹਾਦਸੇ ਦੌਰਾਨ ਹੀ ਉਕਤ ਕਾਰ ਦੇ ਨਾਲ ਖੜੀ ਇੱਕ ਹੋਰ ਸਵਿਫਟ ਕਾਰ ਨੂੰ ਵੀ ਆਪਣੀ ਲਪੇਟ ਵਿੱਚ ਲੈ ਲਿਆ ਗਿਆ।
ਭਾਈ, ਅਸੀਂ ਨਾ ਗੱਡੀ ਲੈਣ ਆਏ ਸੀ ਇੱਥੇ ਲਵਲੀ ਗੁਰਾਇਆ ਤੇ ਬਾਹਰ ਸਾਡੀ ਗੱਡੀ ਖੜੀ, ਅੰਦਰ ਅਸੀਂ ਬੈਠੇ ਸੀਗੇ ਤੇ ਮੁੰਡਿਆਂ ਨੇ ਨਾ ਪਿੱਛੋਂ ਆਏ ਬਹੁਤ ਤੇਜ਼ ਤੇ ਉਹਨਾਂ ਨੇ ਜਿਹਦਾ ਪਿੱਛੋਂ ਆ ਕੇ ਸਾਡੀ ਗੱਡੀ ਹਿੱਟ ਕੀਤੀ ਤੇ ਸਕੋਡਾ ਲੋਰਾ ਸੀ, PB 10 number ਸੀ ਉਹਦਾ ਤੇ ਮੁੰਡਿਆਂ ਨੇ ਡਰਿੰਕ ਵਗੈਰਾ ਕੀਤੀ ਵੀ ਸੀ। ਤੇ ਅਸੀਂ ਸਗੋਂ ਅੰਦਰ ਬਾਹਰ ਜਦੋਂ ਕੱਢੇ, ਉਹਨਾਂ ਨੂੰ ਆਪ ਨਹੀਂ ਪਤਾ ਵੀ ਹੋਇਆ ਕੀ ਹੈ ਸਾਡੇ ਨਾਲ। ਖੜੇ ਆ, ਉਹਨਾਂ ਕੋਲ ਗੱਲ ਹੀ ਨਹੀਂ ਸੀ ਹੁੰਦੀ ਪਈ। ਗੱਡੀ ਸਾਡੀ ਜਿਹੜੀ ਇਨੋਵਾ ਸੀ ਸਾਡੀ ਮੇਰੀ, ਉਹ ਟੋਟਲ ਲੋਸ ਕਰਤੀ ਉਹਨਾਂ ਨੇ। ਅਸੀਂ ਬਸ ਹੁਣ ਇਹੀ ਚਾਹੁੰਦੇ ਵੀ ਸਾਡਾ ਕੰਪਰੋਮਾਈਜ਼ ਹੋਵੇ, ਹੋਰ ਕੀ, ਜਾਂ ਸਾਡਾ ਜਿਹੜਾ ਨੁਕਸਾਨ ਹੋਇਆ ਸਾਡਾ ਨੁਕਸਾਨ ਭਰਨ।
ਮੇਰਾ ਨਾਮ ਭਾਜੀ ਅੰਮ੍ਰਿਤਪਾਲ ਸਿੰਘ ਆ। ਆਪਾਂ ਇੱਥੇ ਗੁਰਾਇਆ ਏਜੰਸੀ ਦੇ ਵਿੱਚ ਕੰਮ ਕਰਦੇ ਹਾਂ ਤੇ ਅਸੀਂ ਅੰਦਰ ਬੈਠੇ ਹੋਏ ਸੀਗੇ ਤੇ ਬਾਹਰੋਂ ਇੱਕ ਸਕੋਡਾ ਗੱਡੀ ਆਈ ਬਹੁਤ ਤੇਜ਼। ਉਹਨਾਂ ਨੇ ਭਾਜੀ ਪਿੱਛੋਂ ਹੀ ਬ੍ਰੇਕਾਂ ਲਾਉਂਦੇ ਆਏ ਆ, ਪਤਾ ਨਹੀਂ ਇਲਤਾਂ ਕਰਦੇ ਸੀ, ਰੱਬ ਜਾਣੇ ਕੀ ਕਰਦੇ ਸੀਗੇ। ਇਨੋਵਾ ਗੱਡੀ ਬਾਹਰ ਖੜੀ ਸੀ, ਨਾਲ ਹੀ ਮੇਰੀ ਗੱਡੀ ਸਵਿਫਟ ਖੜੀ ਸੀਗੀ। ਜਿਹੜੀ ਇਨੋਵਾ ਗੱਡੀ ਸੀਗੀ ਉਹ ਭਾਜੀ ਉਹਨਾਂ ਦੀ ਅਸੀਂ ਐਕਸਚੇਂਜ ਕਰਕੇ ਨਵੀਂ ਗੱਡੀ ਦੇਣ ਲੱਗੇ ਸੀਗੇ ਤੇ ਇੰਨੀ ਜ਼ੋਰ ਦੀ ਭਾਜੀ ਗੱਡੀ ਆਈ, ਇਨੋਵਾ ਦੇ ਵਿੱਚ ਆ ਕੇ ਹਿੱਟ ਹੋਈ, ਇਨੋਵਾ ਪਿੱਛੋਂ ਟੋਟਲ ਲਾਸ ਕਰਤੀ। ਉਹ ਇਨੋਵਾ ਵੱਜੀ ਮੇਰੀ ਗੱਡੀ ਦੇ ਵਿੱਚ। ਮੇਰੀ ਗੱਡੀ ਦਾ ਵੀ ਭਾਜੀ ਕਾਫੀ ਨੁਕਸਾਨ ਹੋਇਆ ਆ, ਘੱਟੋ ਘੱਟ 60 ਤੋਂ 70 ਹਜ਼ਾਰ ਰੁਪਏ ਦਾ।
ਤੁਹਾਡੀ ਕਿਹੜੀ ਗੱਡੀ ਸੀ?
ਮੇਰੀ ਭਾਜੀ ਸਵਿਫਟ ਗੱਡੀ ਸੀਗੀ।
ਨੰਬਰ ਉਹਦਾ?
ਨੰਬਰ ਭਾਜੀ 7862। ਤੇ ਅਸੀਂ ਸਡਨਲੀ ਇੱਕਦਮ ਬਾਹਰ ਗਏ ਕਿ ਪਤਾ ਨਹੀਂ ਕੀ ਹੋ ਗਿਆ। ਜਦੋਂ ਬਾਹਰ ਜਾ ਕੇ ਦੇਖਿਆ ਤੇ ਦੋਨੇ ਗੱਡੀਆਂ ਭਾਜੀ ਟੋਟਲ ਲਾਸ ਸੀਗੀਆਂ ਸਾਡੀਆਂ। ਮਤਲਬ ਕਹਿ ਲਓ ਇਨੋਵਾ ਦਾ ਪਿੱਛੋਂ ਟੋਟਲ ਲਾਸ ਹੋ ਹੀ ਚੁੱਕੀ ਸੀ। ਮੇਰੇ ਗੱਡੀ ਦਾ ਵੀ 50 ਤੋਂ 60 ਹਜ਼ਾਰ ਦਾ ਖਰਚਾ ਐਸਟੀਮੇਟ ਦੱਸਿਆ। ਇਹ ਮੈਨੇਜਰ ਸਾਹਿਬ ਆਪਣੇ ਵਰਕਸ਼ਾਪ ਦੇ, ਇਹਨਾਂ ਨੇ ਸਾਰਾ ਐਸਟੀਮੇਟ ਸਾਡਾ ਬਣਾਇਆ। ਦੱਸਿਓ ਭਾਜੀ।
ਭਾਜੀ, ਸਾਡੇ
ਉੱਚੀ ਬੋਲੋ।
ਸਾਡੇ ਬ੍ਰਾਂਚ ਦੇ ਬਾਹਰ ਗੱਡੀ ਖੜੀ ਆ, ਪਾਰਕਿੰਗ ਮੇ ਗੱਡੀ ਖੜੀ ਆ, ਪਿੱਛੋਂ ਇੱਕ ਸਕੋਡਾ ਗੱਡੀ ਆਈ ਹੈ, ਪਰ ਹਿੱਟ ਕੀਤੀ ਹੋਈ ਇਨੋਵਾ ਦੇ ਨਾਲ ਉਹਨੇ ਹਿੱਟ ਕੀਤੀ ਹੈ ਆਪਣੇ ਅੰਮ੍ਰਿਤਪੁਰਾ ਦੀ ਸਵਿਫਟ। ਉਹ ਗੱਡੀ ਦਾ ਜੋ ਚਲੋ ਪਿੱਛੇ ਦਾ ਹਾਲ ਜੋ ਬਹੁਤ ਮਾੜਾ ਹੈਗਾ ਗੱਡੀ ਦਾ। ਆਪਣੇ ਜੋ ਅੰਮ੍ਰਿਤਪੁਰਾ ਦੀ ਗੱਡੀ ਹੈ, ਉਹਦੇ ਵਿੱਚ ਲਗਭਗ 50 ਤੋਂ 60 ਹਜ਼ਾਰ ਰੁਪਏ ਖਰਚ ਹੈਗਾ।
ਅਸੀਂ ਭਾਜੀ ਬਸ ਉਹਨਾਂ ਤੋਂ ਇਹੀ ਕਹਿੰਦੇ ਹਾਂ, ਅਸੀਂ ਤਾਂ ਬਸ ਕੰਪਰੋਮਾਈਜ਼ ਕਰਦੇ ਪਏ ਹਾਂ। ਅਸੀਂ ਕੋਈ ਪਰਚਾ ਨਹੀਂ ਕਰਾਉਣਾ, ਅਸੀਂ ਕੁਛ ਹੱਥੋਂ ਪਾਈ ਨਹੀਂ ਕਰਨੀ, ਕੁਛ ਨਹੀਂ ਕਰਨਾ। ਅਸੀਂ ਸਿਰਫ ਆਪਣਾ ਹੱਕ ਮੰਗਦੇ ਪਏ ਹਾਂ। ਅਸੀਂ ਵੀ ਭਾਜੀ ਜੋਬ ਕਰਦੇ ਹਾਂ, ਸਾਡੀ ਵੀ ਕੋਈ ਸੈਲਰੀਆਂ ਕੋਈ ਬਹੁਤ ਜ਼ਿਆਦਾ ਨਹੀਂ ਹੈਗੀਆਂ। ਅਸੀਂ ਵੀ ਆਪਣੇ ਪੱਲੇ ਹੋਈ ਗੱਡੀਆਂ ਠੀਕ ਕਰਾਉਣੀਆਂ ਭਾਜੀ।
ਉਧਰ ਸਵਿਫਟ ਕਾਰ ਦੇ ਮਾਲਕ ਨੇ ਦੱਸਿਆ ਕਿ ਉਹਨਾਂ ਦੀ ਕਾਰ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ ਹੈ, ਜਿਸ ਨਾਲ ਉਹਨਾਂ ਦਾ 50 ਤੋਂ 60 ਹਜ਼ਾਰ ਰੁਪਏ ਦਾ ਨੁਕਸਾਨ ਹੋ ਗਿਆ। ਇਸ ਹਾਦਸੇ ਦੀ ਸੂਚਨਾ ਮਿਲਦੇ ਹੀ ਥਾਣਾ ਗੁਰਾਇਆਂ ਤੋਂ ਏਐਸਆਈ ਬਾਵਾ ਸਿੰਘ ਨੇ ਮੌਕੇ ਤੇ ਪਹੁੰਚ ਕੇ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ। ਗੁਰਾਇਆਂ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।